ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਪਹਿਲੇ ਸੂਏ Shahiwal ਤੇ HF ਦੀ ਮਿਕਸ ਵੈੜ। ਬਹੁਤ ਸੋਹਣੀ, ਚੰਗਾ ਥਣ ਹਵਾਨਾ ਚੰਗਾ ਜਿਹੜਾ ਗੋਲੇ ਨੂੰ ਲੱਗਾ। ਪਹਿਲੇ ਸੂਏ ਵੱਛੀ ਸੂਈ ਆ ਤੇ ਪਿੱਛੇ ਵੀ ਜਿਹੜੀ ਬਹੁਤ ਪਿਆਰੀ HF ਦੀ ਵੱਛੀ ਆ। ਤਾਂ ਇੱਕ ਨਹੀਂ, ਇਹ ਦੋ ਨੇ। ਬਹੁਤ ਪਿਆਰੀ, ਬਿਲਕੁਲ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਬਹੁਤ ਸੋਹਣਾ ਵੱਛੀ 'ਚ ਵੀ ਆਇਆ ਤੇ ਗਾਂ ਦੇ ਵਿੱਚ ਵੀ। ਤਾਂ ਬਿਲਕੁਲ ਠੰਡੀ ਸੀਲ ਆ। ਚੈੱਕ ਕਰੋ ਤੁਸੀਂ, ਬਿਲਕੁਲ ਇਹਦਾ ਜਿਹੜਾ ਫੇਸ ਕੁਆਲਿਟੀ ਆ, ਛੋਟਾ ਜਿਹਾ ਕੰਨ ਵੀ ਬਿਲਕੁਲ ਜਿਹੜਾ HF ਵਾਲਾ ਲੱਗਾ ਵਾ, ਹੈ Shahiwal ਨਾਲ, ਪਿੱਠ ਪੁੜੇ ਤੋਂ ਜਿਹੜੀ Shahiwal ਨਾਲ ਆ, ਅੱਗੋਂ ਜਿਹੜਾ ਕੰਨ ਆ ਬਿਲਕੁਲ HF ਵਾਲਾ ਛੋਟਾ ਕੰਨ ਆ। ਤੇ ਥਣ ਜਿਹੜਾ ਬਿਲਕੁਲ Shahiwal ਵਾਲਾ ਲੱਗਿਆ ਤੇ ਬਹੁਤ ਸੋਹਣੀ ਜਿਹੜੀ, ਯਾਨੀ ਕਿ ਗਰਮੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਹੂਗੀ। ਤਾਂ ਦੁੱਧ ਦੀ ਜਿਹੜੀ ਕੁਆਲਿਟੀ ਇਹਦੀ ਬਿਲਕੁਲ ਮੱਝਾਂ ਵਾਲੀ ਹੋਊਗੀ, ਚੰਗਾ ਯਾਨੀ ਕਿ ਦੁੱਧ ਚਵਾ ਸਕਦੀ ਆ। ਆਪਾਂ ਨਾਰਮਲੀ ਜਿਹੜਾ 13-14 ਲੀਟਰ ਦੀ ਜਿਹੜੀ ਕਪੈਸਿਟੀ ਇਹਦੀ ਮੰਨ ਕੇ ਚੱਲ ਸਕਦੇ ਆ। ਚੈੱਕ ਕਰ ਸਕਦੇ ਆ, ਬਿਲਕੁਲ ਸੋਹਣੀ ਹਾਈਟ ਆ। ਸੂਈ ਨੂੰ ਜਿਹੜਾ ਸਮਾਂ ਅੱਜ ਦੂਜਾ ਦਿਨ ਆ। ਤੋਰਾ ਤਾਰਾ ਬਿਲਕੁਲ ਤੁਸੀਂ ਗਾਂ ਦਾ ਚੈੱਕ ਕਰੋ, ਵੱਛੀ ਦਾ, ਬਹੁਤ ਪਿਆਰੀ। ਬਾਕੀ ਇੱਥੇ ਫਾਰਮ ਤੇ ਜਦੋਂ ਤੁਸੀਂ ਆਉਂਦੇ ਜੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਿਸੇ ਵੀ ਸਾਈਡ ਤੋਂ ਆ ਸਕਦੇ ਤੁਸੀਂ, ਹਰੀਕੇ ਤੋਂ, ਵੱਡੇ ਸਭਰਾ ਤੋਂ, ਪੱਟੀ ਤੋਂ, ਇੱਥੇ ਫਾਰਮ ਤੇ ਤੁਸੀਂ ਜੋੜ ਸਿੰਘ ਵਾਲੇ ਵਿਜ਼ਿਟ ਕਰ ਸਕਦੇ ਜੋ। ਇਹਦਾ ਰੇਟ ਆ ਜਿਹੜਾ ਆਪਾਂ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਆ। ਰੇਟ ਇਹਦਾ ਜਿਹੜਾ 45,000 ਰੁਪਈਆ ਵੱਛੀ ਦਾ, ਉਹਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਮਾਣ ਤਾਨ ਜ਼ਰੂਰ ਕਰਾਂਗੇ। ਮੇਰਾ ਕੰਟੈਕਟ ਨੰਬਰ ਆ ਜਿਹੜਾ ਆਪਣਾ 99063 82025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।